ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਤਪਾਲ ਕੌਰ ਅੱਜ ਆਪਣੀ ਰਸੋਈ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਨੂੰ ਭਰਵੀਂ ਸ਼ਿਮਲਾ ਮਿਰਚ ਬਣਾਉਣੀ ਸਿਖਾਵਾਂਗੀ, ਸੌਖੇ ਤਰੀਕੇ ਨਾਲ ਸਿਖਾਵਾਂਗੀ। ਮੈਂ ਤਿੰਨ ਹਰੀਆਂ ਸ਼ਿਮਲਾ ਮਿਰਚ ਲਈਆਂ ਹੈਗੀਆਂ, ਚਾਰ ਪੰਜ ਆਲੂ ਲਏ ਉਬਲੇ ਹੋਏ, ਸਾਰਿਆਂ ਨੂੰ ਮੈਸ਼ ਕਰ ਲਿਆ ਹੈ। ਪਿਆਜ਼, ਹਰੀ ਮਿਰਚ, ਅਦਰਕ, ਹਰਾ ਧਨੀਆ, ਨੂਣ, ਮਿਰਚ, ਮਸਾਲਾ, ਹਲਦੀ, ਇਹਨਾਂ ਨੂੰ ਸਾਰਿਆਂ ਨੂੰ ਆਲੂ ਵਿੱਚ ਪਾ ਕੇ ਮਿਕਸ ਕਰ ਲਿਆ ਹੈ। ਹੁਣ ਹਰੀਆਂ ਸ਼ਿਮਲਾ ਮਿਰਚਾਂ ਨੂੰ ਉੱਪਰੋਂ ਕੱਟ ਕੇ ਇਹਨਾਂ ਦੀ ਸਟਫਿੰਗ ਵਿੱਚ ਭਰ ਦੇਵਾਂਗੇ। ਤੇਲ ਗਰਮ ਕਰਕੇ ਵਿੱਚ ਕੜਾਹੀ ਦੇ ਵਿੱਚ ਤਿੰਨਾਂ ਹਰੀਆਂ ਸ਼ਿਮਲਾ ਮਿਰਚਾਂ ਨੂੰ ਰੱਖ ਦਾਂਗੇ। ਨਾਲ ਹੀ ਮੈਂ ਉਬਲੇ ਹੋਏ ਆਲੂ ਲਏ ਆ, ਨਾਲ ਹੀ ਮੈਂ ਵੱਡੀਆਂ ਹਰੀਆਂ ਮਿਰਚਾਂ ਲਈਆਂ ਤਿੰਨਾਂ ਨੂੰ, ਉਹਨਾਂ ਨੂੰ ਕੱਟ ਕੇ ਲੰਮੇ ਲੰਮੇ ਪੀਸ ਕਰ ਲਏ ਹੈ ਅਤੇ ਆਲੂਆਂ ਦੇ ਚੌਰਸ ਪੀਸ ਬਣਾ ਲਏ ਆ। ਜਦੋਂ ਥੋੜ੍ਹੀਆਂ ਜਿਹੀਆਂ ਸ਼ਿਮਲਾ ਮਿਰਚ ਬਣ ਜਾਣਗੀਆਂ ਤਾਂ ਆਪਾਂ ਨੂੰ ਪਤਾ ਲੱਗ ਜੂਗਾ ਵੀ ਹੁਣ ਸ਼ਿਮਲਾ ਮਿਰਚਾਂ ਬਣ ਗਈਆਂ ਹਨ, ਤਾਂ ਆਪਾਂ ਉਹਨਾਂ ਦੇ ਵਿੱਚ ਆਲੂ ਅਤੇ ਹਰੀਆਂ ਮਿਰਚਾਂ ਪਾ ਦੇਵਾਂਗੇ। ਇਸ ਤਰ੍ਹਾਂ ਜੋ ਬੱਚੇ ਨਹੀਂ ਖਾਂਦੇ ਗੇ ਤੇ ਉਹਨਾਂ ਦੇ ਲਈ ਬਹੁਤ ਵਧੀਆ ਸਬਜ਼ੀ ਬਣ ਜਾਵੇਗੀ। ਥੋੜ੍ਹਾ ਥੋੜ੍ਹਾ ਨਮਕ, ਮਿਰਚ, ਮਸਾਲਾ, ਹਲਦੀ ਵੀ ਪਾ ਦੇਵਾਂਗੇ। ਥੋੜ੍ਹਾ ਜਿਹਾ ਸਜਾਉਣ ਦੇ ਲਈ ਹਰਾ ਧਨੀਆ ਵੀ ਪਾ ਦੇਵਾਂਗੇ। ਹੁਣ ਇਹ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ। ਜੇ ਇਹ ਮੇਰੀ ਵੀਡੀਓ ਤੁਹਾਨੂੰ ਸਭ ਨੂੰ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਅਤੇ ਕਮੈਂਟ ਵੀ ਜ਼ਰੂਰ ਕਰਿਓ। ਧੰਨਵਾਦ।